ਉਹਨੇ ਆਪਣੇ ਮਾਂ-ਬਾਪ ਨੂੰ ਆਵਾਜ਼ ਮਾਰੀ, ਮਾਰ ਕੇ ਸਾਰੇ ਠਾਲ ਲਏ। ਉਹ ਬੜੇ ਹੈਰਾਨ ਹੋਏ। ਉਹ ਕਹਿੰਦੇ ਵੀ ਕਿਆ ਹੋਇਆ ਤੈਨੂੰ, ਕਿੱਦਾਂ ਠੀਕ ਹੋ ਗਿਆ? ਉਹ ਕਹਿੰਦਾ ਵੀ ਇੱਕ ਟੋਪਾ ਲਿਆ ਸੀ ਮਹਾਰਾਜ ਸੰਤਾਂ ਨੇ, ਥੋੜ੍ਹਾ ਜਿਹਾ ਭਰਵਾਂ ਸਰੀਰ ਸੀਗਾ ਭਾਰਾ, ਮੈਨੂੰ ਆ ਕੇ ਮੋਢੇ ਤੋਂ ਫੜ ਕੇ ਕਹਿੰਦੇ ਬੱਚੂ ਉੱਠ ਖੜ੍ਹ, ਤੂੰ ਤਾਂ ਠੀਕ ਹੈ। ਮੈਂ ਠੀਕ ਹਾਂ। ਕਹਿੰਦੇ ਉਹਨਾਂ ਨੇ ਫਿਰ ਉਹ ਜਿਹੜੀ DALLEWAL TV ਵਾਲਿਆਂ ਦਾ ਸੀਗਾ ਨਾ ਦੌਣ ਖੁਰ ਦਾ ਪਰਚਾ, ਉਹਦੇ 'ਚ ਮਹਾਰਾਜਿਆਂ ਦੀ ਫਿਰ ਫੋਟੋ ਦਿਖਾ ਲਈ। ਕਹਿੰਦੇ ਕਿਹੜੇ ਸੰਤ ਸੀਗੇ? ਕਹਿੰਦਾ ਜੀ ਆਹ ਸੰਤ ਸੀਗੇ, ਇਹਨਾਂ ਨੇ ਆ ਕੇ ਮੈਨੂੰ ਉਠਾਲਿਆ। ਸੋ ਪਿਆਰੀ ਸਾਧ ਸੰਗਤ ਜੀ, ਸਤਿਗੁਰ ਤਾਂ ਅੱਜ ਵੀ ਪਰਚਾ ਜਿਹੜੇ ਹੈਗੇ ਆ ਲੋਕਾਂ ਨੂੰ ਸਾਕਸ਼ਾਤ ਹਾਜ਼ਰ ਹੋ ਕੇ ਠੀਕ ਕਰ ਰਹੇ ਆ। ਫਿਰ ਉਸ ਤੋਂ ਬਾਅਦ 'ਚ ਉਹਨਾਂ ਨੇ ਸਾਡਾ ਨੰਬਰ ਲਿਆ, ਲੈਣ ਤੋਂ ਬਾਅਦ ਲੋਕੇਸ਼ਨ ਭੇਜੀ ਉਹਨਾਂ ਨੂੰ ਅਸੀਂ ਵੀ ਇੱਦਾਂ ਦਾ ਕਰਕੇ ਚੰਡੀਗੜ੍ਹ ਤੋਂ ਰੋਪੜ ਆਓ, ਰੋਪੜ ਤੋਂ ਨਵਾਂ ਸ਼ਹਿਰ ਤੇ ਕਾਠਗੜ੍ਹ ਮੋੜ 'ਤੇ ਆਓ, ਕਾਠਗੜ੍ਹ ਮੋੜ ਤੋਂ ਫਿਰ ਰੱਤੇਵਾਲ ਆਏ। ਫਿਰ ਉਹ ਸੰਗਤ ਜਿਹੜੀ ਰੱਤੇਵਾਲ ਧਾਮ ਦੇ ਵਿੱਚ ਆ ਕੇ ਗਈ ਹੈ, ਰਾਤ ਰਹਿ ਕੇ ਗਈ। ਔਰ ਉਹ ਬੱਚਾ ਜਿਹੜਾ ਨਾਲ ਸੀਗਾ, ਜਦੋਂ ਰੋਟੀ ਪਾਣੀ ਖਾ ਕੇ ਆ ਕੇ ਸਾਡੇ ਕੋਲ ਬੈਠੇ ਤਾਂ ਅਸੀਂ ਉਹਨਾਂ ਨੂੰ ਇਹੀ ਗੱਲ ਪੁੱਛੀ ਬਈ ਬੀਬੀ ਤੁਸੀਂ ਕਹਿੰਦੇ ਬੱਚਾ।